ਜੀ ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਵੀ ਖੰਜੂਰ ਦਾ ਜੋ ਪੋਲਨ ਪਾਊਡਰ ਹੈ, ਇਸ ਖੰਜੂਰ ਦੇ ਪੇੜ ਤੋਂ ਆਪਾਂ ਲੈ ਰਹੇ ਹਾਂ। ਦੇਖੋ, ਪਾਊਡਰ ਦੇ ਛਿੱਟੇ ਨਿਕਲ ਰਹੇ ਆ। ਮੇਲ ਇੱਥੋਂ ਪਾਊਡਰ ਲੈ ਰਹੇ ਹਾਂ ਤੇ ਜੋ ਫੀਮੇਲ ਪੇੜ ਹੈ ਉਹਦੇ ਵੀ ਛਿੱਟੇ ਨਿਕਲ ਰਹੇ ਆ, ਉਹਦੇ ਉੱਤੇ ਇਹ ਪਾਊਡਰ ਪੋਲਨ ਕਿਰਿਆ
ਇਹ ਕਿੰਨਾ ਕੁ ਉੱਚਾ ਹੁੰਦਾ ਬਾਈ?
ਕਰਾਂਗੇ। ਇਹ ਜੀ ਇਹਦਾ ਹਿਸਾਬ ਹੈ ਵੀ ਕੋਈ
ਅਲੱਗ-ਅਲੱਗ ਵੈਰਾਈਟੀਆਂ ਹੁੰਦੀਆਂ,
ਅਲੱਗ-ਅਲੱਗ ਵੈਰਾਈਟੀਆਂ ਹੁੰਦੀਆਂ। ਬਾਕੀ ਜਿਹੜਾ ਇਹ
ਜਾਂਦੀ ਇਸ ਪੌਦੇ ਤੋਂ ਲਾਹਿਆ ਹੈ ਆਪਾਂ।
ਹਾਂਜੀ, ਇਸ
ਇਹ ਪੌਦੇ ਤੋਂ ਇਹ ਪਾਊਡਰ ਲਾਹਿਆ ਤੇ ਪਾਊਡਰ ਲਾ ਕੇ ਲਿਆਂਦਾ ਤੇ ਹੁਣ ਆਪਾਂ ਅੱਗੇ ਜਿਹੜੀਆਂ ਖੰਜੂਰਾਂ ਨੂੰ ਕਰਨਾ, ਵੈਰਾਈਟੀ ਤਿਆਰ ਕਰਨੀ ਆ, ਉਹਨਾਂ ਵਾਸਤੇ ਲਾਹਿਆ,
ਜੀ, ਉਹਨਾਂ ਵਾਸਤੇ ਉਹਨਾਂ ਦੇ
ਅੱਗੇ ਜਿਹੜਾ ਇਹ ਗੁੱਛਾ ਲਾਹਾਂਗੇ ਤੇ ਇਸ ਤਰ੍ਹਾਂ ਫਿਰ ਝਾੜੇ।
ਜੀ। ਹਾਂ, ਇਸ ਤਰੀਕੇ ਇਹਦੇ ਤੋਂ ਪਾਊਡਰ ਆਪਾਂ ਛਿੱਟਿਆਂ ਦੇ ਵਿੱਚੋਂ ਪਾਊਡਰ ਹਾਂਜੀ,
ਜਿਹੜਾ ਉਹ ਛਿੱਟਾ ਸੀ ਨਾ, ਉਹਦੇ ਵਿੱਚੋਂ ਇਸ ਤਰ੍ਹਾਂ ਪਾਊਡਰ ਝਾੜ ਰਹੇ
ਝਾੜ ਰਹੇ ਹਾਂ। ਇਹ ਪਾਊਡਰ ਇਕੱਠਾ ਕਰਕੇ ਫਿਰ ਆਪਾਂ
ਅੱਗੇ ਪੌਦਿਆਂ ਨੂੰ ਕਿਵੇਂ ਕਰਨਾ, ਉਹ ਅਗਲੀ ਵੀਡੀਓ ਸੁਣ। ਆਹ ਦੇਖੋ ਪੌਦਿਆਂ ਤੇ ਕਿਵੇਂ ਚੜਾਉਂਦੇ ਆ।
ਲਓ ਬਾਈ ਜੀ, ਇਹ ਖੰਜੂਰ ਦੀ ਖਨੂਜੀ ਵੈਰਾਈਟੀ, ਇਹਦੇ ਸਿੱਟੇ ਨਿਕਲੇ ਤੇ ਇਹਨਾਂ ਤੇ ਹੁਣ ਆਪਾਂ ਪੋਲਨ ਕਿਰਿਆ ਸ਼ੁਰੂ ਕਰ ਰਹੇ ਹਾਂ। ਦੇਖੋ ਸਿੱਟੇ।
ਇਹਦੇ ਨਾਲ ਕੀ ਬਣਦਾ, ਕੀ ਹੋਊਗਾ?
ਇਹ ਜੀ ਖੰਜੂਰ।
ਅੱਛਾ, ਵੀ ਇਹਦੇ ਨਾਲ ਦਵਾਈ ਜਿਹੜੀ ਲਾਵਾਂਗੇ।
ਹਾਂਜੀ, ਇਹ ਪਾਊਡਰ ਨਾਲ।
ਪਾਊਡਰ,
ਹਾਂਜੀ, ਮੇਲ ਫੀਮੇਲ।
ਇਹ ਪਾਊਡਰ ਜਿਹੜਾ ਆਪਾਂ ਉਹਨਾਂ ਬੂਟਿਆਂ ਤੋਂ। ਹਾਂ, ਦਵਾਈ ਦਿਖਾ ਦੇ।
ਲੋ ਬਾਈ ਜੀ, ਆ ਹਾਂ, ਆ ਚੀਜ਼ ਹੈ ਬਾਈ।
ਅੱਛਾ, ਇਹ ਹੈ ਪਾਊਡਰ। ਇਹ ਪਾਊਡਰ ਇਹ ਤੇ ਲਾ ਦੇਣਾ।
ਲਓ
ਹਾਂ, ਇਹ ਡੱਕੇ ਦੇ ਉੱਤੇ ਬਾਈ ਰੂੰ ਵਲੇਟ ਕੇ ਤੇ ਐਂ ਕਰਕੇ ਆ ਦੇਖੋ, ਨੇੜੇ ਕਰਕੇ ਬਾਈ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਆ ਸਕਦੇ ਹਾਂ।
ਬੋਲੋ ਭਾਵੇਂ ਉੱਚੀ, ਵਧੀਆ ਬੋਲੋ।
ਤੇ ਵਧੀਆ ਬਈ ਇਹਨੂੰ ਆਪਾਂ ਤਿੰਨ ਦਿਨ ਤੱਕ ਕਰਨਾ ਹੁੰਦਾ ਬਾਈ ਇਹਨੂੰ। ਤੇ ਤੇ ਹੁਣ ਬਾਈ ਦੂਜੀ ਪ੍ਰਕਿਰਿਆ ਕਰ ਰਿਹਾ, ਹੁਣ ਦੂਜੇ ਚਿੱਟੇ ਦੇ ਵਾਸਤੇ ਕਰ ਰਿਹਾ। ਹੁਣ ਇੱਕ ਪ੍ਰਕਿਰਿਆ ਹੋਰ ਬਾਈ, ਉਹ ਕਰਾਂਗੇ ਹੁਣ ਆਪਾਂ। ਉਸ ਤੋਂ ਬਾਅਦ ਬਾਈ ਆਪਾਂ ਆਪਾਂ ਹਾਂ, ਆ ਕਾਗਜ਼ ਦੇ ਉੱਤੇ ਲਾਵਾਂਗੇ ਬਾਈ, ਆ ਦੇਖ ਸਕਦੇ ਹੋ ਤੁਸੀਂ।
ਆਹ ਕਾਗਜ਼।
ਤੇ ਕਿਉਂ ਇਹਨੂੰ ਗਿੱਲਾ ਨਹੀਂ ਰਹਿਣਾ ਚਾਹੀਦਾ, ਇਹ ਤੇਲ ਵਗੈਰਾ ਪੈਂਦੀ ਹੈ, ਤਾਂ ਕਰਕੇ ਕਾਗਜ਼ ਸੇਫਟੀ ਵਾਸਤੇ ਹੈ।
ਇਹ ਕਾਗਜ਼ ਕਾਹ ਦਿਨ ਰੱਖਣਾ?
ਪੰਦਰਾਂ ਦਿਨ ਰੱਖਾਂਗੇ ਬਾਈ। ਆ ਉੱਤੇ ਆਪਾਂ ਰਬੜ ਵੀ ਇਹਦੇ ਲਾ ਸਕਦੇ ਹਾਂ ਬਾਈ, ਚਾਹੇ ਤੇ ਰੱਸੀ ਵਗੈਰਾ ਵੀ ਲਾ ਸਕਦੇ ਹਾਂ, ਜੈਸਾ ਵੀ ਕੋਈ ਸਿੰਪਲ ਤਰੀਕਾ ਹੋਵੇ, ਜਿਵੇਂ ਕਿਸੇ ਦੀ ਸ਼ੂਟ ਹੋਵੇ ਉਵੇਂ ਤਾਂ ਆਪਾਂ ਕਰ ਸਕਦੇ ਹਾਂ।
ਵੀ ਫਿਰ ਆਹ ਚੀਜ਼ ਹੈ ਬਾਈ।
ਇਸ ਤਰ੍ਹਾਂ ਇਹ ਸਾਰੇ ਬਾਗ 'ਚ ਹੈ।
ਹਾਂਜੀ,
ਹਾਂ ਬਾਈ, ਸਾਰੇ ਬਾਗ ਚ ਕਰਾਂ।
ਸਾਰੇ ਬਾਗ 'ਚ ਖੰਜੂਰਾਂ ਦਾ ਬਾਗ ਤੇ ਬਾਗ ਲੱਗਿਆ ਹੋਇਆ ਆਪਣਾ।
ਲੈ ਚਾਹੇ ਤੇ ਪਾ ਦੇ,
ਇਹ ਕਿੰਨਾ ਦਾ ਸਾਈਡਾਂ ਤੇ ਲਿਆ ਕੇ ਰੈੱਡ ਮੌਸਮੀ, ਰੈੱਡ ਮੌਸਮੀ, ਇਹ ਰੈੱਡ ਮੌਸਮੀ ਵਧੀਆ।
ਛੇਤੀ ਕਰ, ਛੇਤੀ ਕਰ, ਪਿੱਛੇ ਤਾਂ ਇਹਨੇ ਉੱਤੋਂ ਪਾਇਆ ਕਰ ਕੰਨ।
ਤੇ ਇਹ ਲੱਗਿਆ ਸਾਈਡਾਂ ਤੇ ਸਾਰੇ ਖੰਜੂਰ।
ਬਸ
ਇਹ ਮੇਰੀ ਆਵਾਜ਼ ਆ ਰਹੀ, ਤੁਹਾਡੀ ਵੀ ਆਉਂਦੀ ਹੈ।
ਬਸ ਪਿੱਛੇ ਰਹਿ ਗਿਆ
ਤੁਸੀਂ ਆਪਸ ਵਿੱਚ ਗੱਲਾਂ ਕਰੀਓ, ਬੋਲੀ ਜਾਓ ਜੋ ਮਰਜ਼ੀ,
ਜੀ।
ਹਾਂਜੀ ਹਾਂਜੀ
ਤੁਹਾਡੀ ਆਵਾਜ਼ ਆਊਗੀ।
ਬਈ, ਇਹ ਬਹੁਤ ਵਧੀਆ ਚੀਜ਼ ਹੈ।
ਲਓ ਜੀ, ਇਹਦੇ ਵੀ ਕਰ ਦਈਏ ਕੰਡੇ ਕੱਟ ਕੇ।
ਇੱਕ ਕਿਲੋ ਵਧੀਆ ਨਹੀਂ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕਿ ਜੇ ਮਰਜ਼ੀ ਇਹ ਪਾਣੀ ਲਾ ਸਕਦੇ ਆ। ਤੇ ਤਿੰਨ ਹਜ਼ਾਰ ਪੈਂਤੀ ਸੌ ਦਾ ਪਲਾਂਟ ਮਿਲੂਗਾ ਆਪਾਂ ਨੂੰ। ਤਿੰਨ ਸਾਲਾਂ ਬਾਅਦ ਬਾਈ ਫਲ ਆ ਸਕਦਾ ਹੈ। ਤੇ ਬਾਈ ਇਹ ਮੌਸਮੀ ਵਿਖਾ ਰਿਹਾ ਸਾਰਾ, ਤੇ ਬਹੁਤ ਹੀ ਵਧੀਆ।
ਲਓ ਜੀ, ਇਹਦਾ ਵੀ ਛਿੱਟਾ ਤਿਆਰ ਹੈ
ਆਪਾਂ ਵਾੜ ਦੇ ਰੂਪ ਦੇ ਵਿੱਚ ਵੀ ਲਾ ਸਕਦੇ ਹਾਂ, ਬਾਉਂਡਰੀ ਲਾ ਸਕਦੇ ਹਾਂ ਇਹਦੀ।
ਜੀ।
ਬਹੁਤ ਹੀ ਕਿਸਾਨ ਵਾਸਤੇ ਬਹੁਤ ਚੰਗੀ ਚੀਜ਼ ਹੈ ਬਾਈ ਜੀ।
ਜੀ।
ਪੂਰਾ ਖਿਲੇ ਤੋਂ ਵੱਢਣੇ ਆ।
ਚਾਰ ਚਾਰ ਪੰਜ ਪੰਜ ਲੱਖ ਰੁਪਏ ਤੱਕ ਵਿੱਘਾ ਹੋ ਜਾਂਦਾ ਬਾਈ ਇਹ।
ਹਾਂ, ਖਿਲ ਜੇ ਤਾਂ
ਕਈ ਤਾਂ
ਖੰਜੂਰ ਦਾ
ਹਾਂਜੀ ਹਾਂਜੀ ਬਾਈ ਜੀ,
ਵਿੱਚੋਂ ਨਿਕਲ ਜਾਂਦੇ ਆ।
ਨਿਕਲ ਜਾਂਦੇ ਆ।
ਨੱਬੇ ਰੁਪਏ, ਸੌ ਰੁਪਏ ਜਾਂਦਾ ਬਾਈ।
ਜਿਹੜੇ ਆਪਣੇ ਉੱਥੇ ਪਏ ਉਹਦੇ ਨਾਲ ਦੇ।
ਵਧੀਆ ਮੋਟੀ ਖੰਜੂਰ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਹਾਂ, ਆਹ ਚੀਜ਼ਾਂ ਨੇ ਜਿਵੇਂ
ਹਾਂਜੀ ਹਾਂਜੀ,
ਇਹਦੇ ਨਾਲ ਪੇਨ ਉਹ ਵੀ ਵਧੀਆ
ਹਾਂ ਉਹ ਐ- ਐਡੇ ਐਡੇ ਨਿਕਲੇ ਪਏ, ਕੋਈ ਸਾਈਆਂ ਚਪੇੜੇ ਜੇ
ਹਾਂਜੀ ਹਾਂਜੀ, ਪੌਦੇ ਹੋਰ ਵੀ ਬਣ ਜਾਂਦੇ ਆ ਬਾਈ ਇਹਦੇ।
ਵਧੀਆ ਆਉਂਦਾ ਹੈ।
ਠੀਕ
ਇਹਦੇ ਵਾਂਗੂ।
ਹਾਂ ਹਾਂ, ਬਹੁਤ ਵਧੀਆ ਜੀ, ਬਹੁਤ।
ਠੀਕ
ਸਹੀ ਆ। ਆਹ ਵੇਖ, ਇਹ ਸਾਡੇ ਰਾਜਸਥਾਨ ਦੀਆਂ ਬੇਰੀਆਂ ਹੈ, ਪਹਿਲਾਂ ਪੁਰਾਣੀਆਂ।
ਇਹ ਕੀ ਲਿਆ ਤੂੰ? ਹੂੰ,
ਠੀਕ ਹੈ ਜੀ।
ਅੱਛਾ,
ਠੀਕ ਹੈ, ਲਓ ਜੀ, ਖਾ ਕੇ ਵੇਖ
ਮਿੱਠੇ ਜੀ, ਮਿੱਠੇ ਬੇਰ। ਲਓ ਜੀ।
ਲੈ।
ਇੱਕ ਮਿੰਟ।
ਖਾਣਾ ਮਣ ਕੇ ਜੀ।
ਨਾ ਮੈਂ ਹੁਣ ਚਾਹ ਪੀ ਕੇ ਹਾਂ ਲੈ ਪਾਊਡਰ ਜਿਹਾ ਲਾਈ ਇਹ ਤਾਂ। ਬੋਲੀ ਚੱਲ ਭਾਵੇਂ
ਹਾਂ ਬਾਈ, ਆਹ ਦੇ ਪਾਊਡਰ ਲਾ ਰਹੇ ਇਹਨੂੰ ਐ ਕਰਕੇ ਉੱਤੋਂ ਵਧੀਆ ਤਰੀਕੇ ਨਾਲ ਤੇ
ਉੱਤੇ ਚੜਾ ਦਿੰਦੇ ਲਫਾਫਾ।
ਹਾਂ
ਇਹ ਉਹ ਨਹੀਂ ਤੁਸੀਂ ਦੱਸਿਆ ਨਰਮਾ ਦਾ ਜਾਂ ਹੋਰ ਮਾਲਾ ਬਣ ਜਾਂਦੀ ਹੈ ਵੀ ਇਹ ਪਹਿਲਾਂ।
ਹਾਂਜੀ।
ਬਈ, ਇਹ ਨਰ ਹੈ।
ਹਾਂ, ਤੇ ਆ ਇਹਨੂੰ ਕੋਈ ਪੇਂਟ
ਹਾਂ, ਇਹ ਪਰਾਂਗਣ ਕਰ ਰਹੇ ਹਾਂ ਬਈ, ਇੱਕ ਸਿਸਟਮ ਦਾ ਪਰਾਂਗਣ ਹੋ ਰਿਹਾ।
ਇੱਕ ਤਰ੍ਹਾਂ ਪੇਂਟ।
ਇਹਦੇ ਨਾਲ ਖਜੂਰ ਬਣੂਗੀ ਬਹੁਤ ਵਧੀਆ ਬਈ। ਹਾਂ ਵੇ, ਇੱਥੇ ਵੀ ਲਿਫਾਫਾ ਚੜਾ ਦਾਂਗੇ ਆਪਾਂ ਹੁਣ ਵਧੀਆ ਤਰੀਕੇ ਦੇ ਨਾਲ। ਪੰਦਰਾਂ ਵੀਹ ਦਿਨ ਤੱਕ ਇਹ ਆਪਾਂ ਨੂੰ ਰੱਖ ਸਕਦੇ ਹਾਂ।